ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਜਦੋਂ ਖਾਣਾ ਖਾਣ ਤੋਂ ਬਾਅਦ ਸਾਡੇ ਪੇਟ 'ਚ ਅਫਾਰਾ ਹੋ ਜਾਂਦਾ ਜਾਂ ਪੇਟ ਫੁੱਲ ਜਾਂਦਾ ਏ, ਤਾਂ ਉਹਦਾ ਕਾਰਨ ਕੀ ਹੁੰਦਾ, ਅਸੀਂ ਉਹਨੂੰ ਠੀਕ ਕਿਵੇਂ ਕਰ ਸਕਦੇ ਹਾਂ? ਅੱਜ ਅਸੀਂ ਉਹਨਾਂ ਸੱਤ ਤਰੀਕਿਆਂ ਦੀ ਗੱਲ ਕਰਾਂਗੇ ਜਿਹਦੇ ਨਾਲ ਅਸੀਂ ਅਫਾਰੇ ਨੂੰ ਠੀਕ ਕਰ ਸਕਦੇ ਹਾਂ, ਜਿਹਨੂੰ ਅਸੀਂ ਡਾਕਟਰੀ ਭਾਸ਼ਾ 'ਚ ਬਲੋਟਿੰਗ ਵੀ ਕਹਿੰਦੇ ਹਾਂ। ਸੋ ਆਹ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਅੱਗੇ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਹਨੂੰ ਸ਼ੇਅਰ ਜ਼ਰੂਰ ਕਰੋ। ਚਲੋ ਦੋਸਤੋ, ਆਓ ਅਸੀਂ ਸ਼ੁਰੂ ਕਰਦੇ ਹਾਂ। ਦੋਸਤੋ, ਜਦੋਂ ਇਹ ਅਫਾਰਾ ਹੁੰਦਾ ਤਾਂ ਕੁਝ ਨਾਲ ਲੱਛਣ ਆਉਂਦੇ ਆ, ਉਹ ਕਿਵੇਂ ਹੁੰਦੇ? ਦੋਸਤੋ, ਜੇ ਬੜੇ ਧਿਆਨ ਨਾਲ ਸੋ ਦੇਖੀਏ ਤਾਂ ਜਿਹੜਾ ਪੇਟ ਸਾਡਾ ਫੁੱਲਦਾ ਉਹ ਸਾਡੀ ਨਾਭੀ ਤੋਂ ਉੱਪਰ ਵਾਲਾ ਹਿੱਸਾ ਹੁੰਦਾ ਜਿਹੜਾ ਬਾਹਰ ਨੂੰ ਆਉਂਦਾ ਏ, ਪਰ ਸਾਨੂੰ ਲੱਗਦਾ ਸਾਡਾ ਪੂਰਾ ਪੇਟ ਹੀ ਫੁੱਲਿਆ ਹੋਇਆ। ਇਹਦੇ ਨਾਲ ਨਾਲ ਸਾਨੂੰ ਹੋਰ ਲੱਛਣ ਆਉਂਦੇ, ਜਿਵੇਂ ਡਕਾਰ ਆਉਣੇ ਸ਼ੁਰੂ ਹੋ ਜਾਂਦੇ ਆ। ਡਕਾਰ ਦੇ ਨਾਲ ਕਈ ਵਾਰੀ ਹਲਕਾ ਜਿਹਾ ਪਾਣੀ ਵੀ ਗਲੇ ਤੱਕ ਆ ਜਾਂਦਾ। ਜੇ ਖਾਣਾ ਜ਼ਿਆਦਾ ਖਾਧਾ ਹੋਵੇ ਤਾਂ ਕਈ ਵਾਰੀ ਖਾਣਾ ਵੀ ਉੱਪਰ ਤੱਕ ਆ ਜਾਂਦਾ। ਇਹਦੇ ਨਾਲ ਨਾਲ ਪੇਟ 'ਚ ਦਰਦ ਵੀ ਹੋਣੀ ਸ਼ੁਰੂ ਹੋ ਜਾਂਦੀ। ਦੋਸਤੋ, ਦਰਦ ਹੋਣ ਦਾ ਕਾਰਨ ਇਹ ਹੁੰਦਾ ਕਿ ਜਦੋਂ ਅਸੀਂ ਖਾਣਾ ਵੱਧ ਖਾ ਲੈਂਦੇ ਤਾਂ ਸਾਡਾ ਪੇਟ ਖਿੱਚਿਆ ਜਾਂਦਾ, ਜਿਹਦੇ ਕਰਕੇ ਸਾਨੂੰ ਦਰਦ ਮਹਿਸੂਸ ਹੁੰਦੀ ਤੇ ਕਦੇ-ਕਦੇ ਮਰੋੜੇ ਵੀ ਆ ਸਕਦੇ ਆ। ਦੋਸਤੋ, ਇਹ ਤਾਂ ਸੀਗੇ ਲੱਛਣ ਜਿਹੜੇ ਖਾਣਾ ਖਾਣ ਤੋਂ ਬਾਅਦ ਜਿਹੜੀ ਬਦਹਜ਼ਮੀ ਹੁੰਦੀ ਉਹਦੇ ਹੁੰਦੇ। ਸੋ ਆਓ ਹੁਣ ਉਹਨਾਂ ਸੱਤ ਤਰੀਕਿਆਂ ਦੀ ਗੱਲ ਕਰਦੇ ਹਾਂ ਵੀ ਅਸੀਂ ਇਸ ਅਫਾਰੇ ਦੀ ਸ਼ਿਕਾਇਤ ਨੂੰ ਠੀਕ ਕਿਵੇਂ ਕਰ ਸਕਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਓਵਰ ਈਟਿੰਗ ਦੀ, ਜਿਹੜਾ ਅਸੀਂ ਵੱਧ ਭੋਜਨ ਖਾ ਜਾਂਦੇ ਹਾਂ। ਦੋਸਤੋ, ਜਦੋਂ ਅਸੀਂ ਖਾਣਾ ਖਾਂਦੇ ਹਾਂ ਤਾਂ ਅਸੀਂ ਬੜੀ ਜਲਦੀ ਜਲਦੀ ਖਾਣਾ ਖਾਂਦੇ ਹਾਂ, ਅਸੀਂ ਵੱਧ ਖਾ ਜਾਂਦੇ ਹਾਂ। ਉਹਦਾ ਕਾਰਨ ਆ ਉਹ ਜਾਣਦੇ ਕੀ ਹੁੰਦਾ। ਦੋਸਤੋ, ਜਦੋਂ ਭੋਜਨ ਸਾਡੇ ਮਿਹਦੇ ਤੱਕ ਜਾਂਦਾ ਤਾਂ ਸਾਡੇ ਮਿਹਦੇ ਤੋਂ ਹੋ ਕੇ ਸਿਗਨਲ ਇੱਕ ਦਿਮਾਗ ਨੂੰ ਜਾਂਦਾ ਏ, ਜਿਹਨੂੰ ਅਸੀਂ ਸਟਾਈਟੀ ਸਿਗਨਲ ਕਹਿੰਦੇ ਹਾਂ। ਇਹ ਸਟਾਈਟੀ ਸਿਗਨਲ ਦਾ ਕੀ ਕੰਮ ਆ? ਇਹ ਮਿਹਦੇ ਤੋਂ ਜਦੋਂ ਦਿਮਾਗ ਨੂੰ ਜਾਂਦਾ, ਇਹ ਦਿਮਾਗ ਤੱਕ ਸੰਦੇਸ਼ ਪਹੁੰਚਾਉਂਦਾ ਵੀ ਪੇਟ ਭਰ ਚੁੱਕਾ ਏ, ਵੀ ਹੁਣ ਹੋਰ ਖਾਣ ਦੀ ਲੋੜ ਨਹੀਂ ਗੀ, ਮਤਲਬ ਤੁਹਾਡਾ ਪੇਟ ਭਰ ਚੁੱਕਾ, ਹੁਣ ਇਸ ਤੋਂ ਵੱਧ ਨਹੀਂ ਖਾਣਾ ਖਾਣਾ। ਸੋ ਇਹਨੂੰ ਸਟਾਈਟੀ ਸਿਗਨਲ ਕਹਿੰਦੇ ਆ। ਪਰ ਇਹ ਜਿਹੜਾ ਸਟਾਈਟੀ ਸਿਗਨਲ ਆ, ਇਹ ਮਿਹਦੇ ਤੋਂ ਦਿਮਾਗ ਤੱਕ ਜਾਂਦੇ ਜਾਂਦੇ ਤੀਹ ਮਿੰਟ ਲੈ ਲੈਂਦਾ। ਸੋ ਇਹ ਟਾਈਮ ਤੀਹ ਮਿੰਟ, ਘੱਟੋ ਘੱਟ ਅੱਧਾ ਘੰਟਾ ਕਹਿ ਲਓ ਵੀ ਅੱਧੇ ਘੰਟੇ ਦਾ ਸਮਾਂ ਬਹੁਤ ਜ਼ਿਆਦਾ ਹੈ, ਪਰ ਅਸੀਂ ਭੋਜਨ ਬੜੀ ਕਾਹਲੀ ਕਾਹਲੀ ਜਲਦੀ ਜਲਦੀ ਖਾ ਜਾਂਦੇ ਹਾਂ ਤੇ ਜਦੋਂ ਤੱਕ ਇਹ ਸਿਗਨਲ ਜਾਣਾ ਹੁੰਦਾ ਉਦੋਂ ਤੱਕ ਅਸੀਂ ਆਪਦਾ ਪੇਟ ਸਾਡਾ ਭਰ ਚੁੱਕਾ ਹੁੰਦਾ ਤੇ ਸਾਨੂੰ ਅਫਾਰਾ ਹੋ ਚੁੱਕਾ ਹੁੰਦਾ। ਸੋ ਦੋਸਤੋ, ਇਸ ਚੀਜ਼ ਤੋਂ ਬਚਣ ਲਈ ਸਾਨੂੰ ਹੌਲੀ-ਹੌਲੀ ਭੋਜਨ ਕਰਨਾ ਚਾਹੀਦਾ ਤੇ ਭੋਜਨ ਨੂੰ ਚਬਾ ਕੇ ਖਾਣਾ ਚਾਹੀਦਾ, ਤਾਂ ਜੋ ਇੱਕ ਤਾਂ ਭੋਜਨ ਜੇ ਤੁਸੀਂ ਵਧੀਆ ਤਰੀਕੇ ਨਾਲ ਚਬਾਓਗੇ ਤਾਂ ਟਾਈਮ ਵੀ ਵੱਧ ਲੱਗੂਗਾ, ਤਾਂ ਤੁਹਾਡਾ ਜਿਹੜਾ ਸਟਾਈਟੀ ਸਿਗਨਲ ਆ ਇਹ ਠੀਕ ਢੰਗ ਨਾਲ ਪਹੁੰਚੂਗਾ ਤੁਹਾਡੇ ਦਿਮਾਗ ਤੱਕ ਤੇ ਤੁਹਾਨੂੰ ਪਤਾ ਲੱਗੂਗਾ ਵੀ ਹੁਣ ਤੁਹਾਡਾ ਪੇਟ ਭਰ ਚੁੱਕਾ। ਤੇ ਇਹਦਾ ਦੂਜਾ ਫਾਇਦਾ ਇਹ ਹੈ, ਜੇ ਤੁਸੀਂ ਚਬਾ ਕੇ ਖਾਓਗੇ ਤਾਂ ਭੋਜਨ ਬਹੁਤ ਜਲਦੀ ਪਚਦਾ ਏ। ਦੋਸਤੋ, ਇਹ ਤਾਂ ਕਾਰਨ ਹੋ ਗਿਆ ਜਿਹੜਾ ਅਸੀਂ ਓਵਰ ਈਟਿੰਗ ਕਰ ਜਾਂਦੇ ਹਾਂ। ਸੋ ਅਗਲੀ ਗੱਲ ਅਸੀਂ ਕਰਦੇ ਹਾਂ, ਕਈ ਵਾਰੀ ਕਈ ਲੋਕਾਂ ਨੂੰ ਕੁਝ ਕੁ ਭੋਜਨ ਤੋਂ ਅਲਰਜੀ ਹੁੰਦੀ, ਜਿਹਨੂੰ ਅਸੀਂ ਫੂਡ ਅਲਰਜੀ ਕਹਿੰਦੇ ਹਾਂ ਜਾਂ ਕਹਿ ਲਓ ਇਨਟੋਲਰੈਂਸ ਹੁੰਦੀ, ਉਹ ਉਸ ਭੋਜਨ ਨੂੰ ਪਚਾ ਨਹੀਂ ਸਕਦੇ।
ਦੋਸਤੋ, ਆਓ ਅਸੀਂ ਗੱਲ ਕਰਦੇ ਹਾਂ ਭੋਜਨ ਕਿਹੜੇ-ਕਿਹੜੇ ਹੁੰਦੇ ਆ। ਦੋਸਤੋ, ਇੱਕ ਤਾਂ ਜਿਹੜੇ ਦੁੱਧ ਜਾਂ ਦੁੱਧ ਤੋਂ ਬਣੇ ਹੋਏ ਪ੍ਰੋਡਕਟ, ਜਿਹੜੇ ਦੁੱਧ ਤੋਂ ਬਣੀਆਂ ਹੋਈਆਂ ਚੀਜ਼ਾਂ, ਕਈ ਲੋਕਾਂ ਨੂੰ ਇਹਨਾਂ ਚੀਜ਼ਾਂ ਤੋਂ ਅਲਰਜੀ ਹੁੰਦੀ ਆ। ਉਹਨਾਂ 'ਚ ਲੈਕਟੇਜ਼ ਐਂਜ਼ਾਈਮ ਨਾਂ ਦਾ ਇੱਕ ਜਿਹੜਾ ਦੁੱਧ ਤੇ ਦੁੱਧ ਤੋਂ ਬਣੇ ਪ੍ਰੋਡਕਟ ਨੂੰ ਪਚਾਉਂਦਾ ਏ, ਉਸ ਐਂਜ਼ਾਈਮ ਦੀ ਘਾਟ ਹੁੰਦੀ ਆ। ਇਹ ਐਂਜ਼ਾਈਮ ਦੀ ਘਾਟ ਹੋਣ ਕਰਕੇ ਉਹ ਦੁੱਧ ਜਾਂ ਇਹ ਤੋਂ ਬਣੀਆਂ ਚੀਜ਼ਾਂ ਨੂੰ ਨਹੀਂ ਪਚਾ ਸਕਦੇ। ਤਾਂ ਜਦੋਂ ਪੀਂਦੇ ਆ ਦੁੱਧ ਜਾਂ ਫਿਰ ਇਹ ਚੀਜ਼ਾਂ ਖਾਂਦੇ ਆ, ਪਨੀਰ ਜਾਂ ਹੋਰ ਕੁਛ ਦੁੱਧ ਤੋਂ ਜਿਹੜਾ ਬਣਿਆ ਏ, ਉਹਨਾਂ ਦੇ ਪਚਦਾ ਨਹੀਂ ਤੇ ਪੇਟ ਫੁੱਲਦਾ ਤੇ ਅਫਾਰਾ ਹੁੰਦਾ, ਗੈਸ ਬਣ ਜਾਂਦੀ ਤੇ ਉਹਨਾਂ ਨੂੰ ਤੰਗੀ ਮਹਿਸੂਸ ਹੁੰਦੀ ਆ। ਦੋਸਤੋ, ਦੂਜੇ ਨੰਬਰ ਤੇ ਆਉਂਦੇ ਆ, ਕਈਆਂ ਨੂੰ ਆਂਡਿਆਂ ਦੇ ਪ੍ਰੋਟੀਨ ਤੋਂ ਅਲਰਜੀ ਹੁੰਦੀ ਆ। ਜਦੋਂ ਐਗ ਖਾਂਦੇ ਆ ਤਾਂ ਉਹ ਉਹਨਾਂ ਦੇ ਪਚਦੇ ਨਹੀਂ ਤੇ ਉਹਨਾਂ ਨੂੰ ਬਦਹਜਮੀ ਹੁੰਦੀ ਆ, ਉਹਨਾਂ ਦੇ ਅਫਾਰਾ ਹੋ ਜਾਂਦਾ, ਬਲੋਟਿੰਗ ਹੋ ਜਾਂਦੀ ਆ। ਦੋਸਤੋ, ਕਈਆਂ ਨੂੰ ਕਣਕ ਦੇ ਜਿਹੜਾ ਗਲੂਟਨ ਹੁੰਦਾ ਕਣਕ 'ਚ, ਉਸ ਤੋਂ ਅਲਰਜੀ ਹੁੰਦੀ ਆ। ਕਈਆਂ ਨੂੰ ਕਣਕ ਦੀ ਵੀ ਅਲਰਜੀ ਹੁੰਦੀ ਆ। ਦੋਸਤੋ, ਕਈਆਂ ਨੂੰ ਫਲਾਂ ਦੇ ਮਿੱਠੇ ਤੋਂ ਅਲਰਜੀ ਹੁੰਦੀ ਆ। ਫਲਾਂ 'ਚ ਜਿਹੜਾ ਮਿੱਠਾ ਪਾਇਆ ਜਾਂਦਾ ਫਰਕਟੋਜ਼, ਇਹ ਵੀ ਇੱਕ ਮਿੱਠੇ ਦੀ ਕਿਸਮ ਹੀ ਆ। ਕਈਆਂ ਨੂੰ ਇਸ ਤੋਂ ਅਲਰਜੀ ਹੁੰਦੀ। ਫਿਰ ਜਦੋਂ ਫਲ ਫਰੂਟ ਖਾਂਦੇ ਆ ਤਾਂ ਉਹਨਾਂ ਨੂੰ ਗੈਸ ਬਣਦੀ, ਉਹਨਾਂ ਦੇ ਪਚਦਾ ਨੀਗਾ ਤੇ ਉਹਨਾਂ ਨੂੰ ਮਤਲਬ ਤੰਗੀ ਦਿੰਦਾ ਏ, ਅਫਾਰਾ ਕਰਦਾ ਏ। ਦੋਸਤੋ, ਇਹ ਤਾਂ ਸੀ ਕੁਝ ਭੋਜਨ ਜਿਹੜੇ ਸਾਨੂੰ ਅਫਾਰਾ ਕਰਦੇ ਆ। ਹੋਰ ਵੀ ਕਈ ਚੀਜ਼ਾਂ ਹੋ ਸਕਦੀਆਂ ਜਿਨ੍ਹਾਂ ਤੋਂ ਸਾਨੂੰ ਅਲਰਜੀ ਹੋ ਸਕਦੀ ਆ। ਸੋ ਸਾਨੂੰ ਇਹਨਾਂ ਚੀਜ਼ਾਂ ਨੂੰ ਪਛਾਣਨਾ ਪੈਣਾ ਪਹਿਲਾਂ, ਫਿਰ ਇਹਨਾਂ ਨੂੰ ਸਾਨੂੰ ਆਪਦੇ ਭੋਜਨ ਚੋਂ ਵੱਖਰਾ ਕਰਨਾ ਪੈਣਾ। ਮਤਲਬ ਇਹਨਾਂ ਨੂੰ ਜੇ ਤੁਸੀਂ ਖਾਓਗੇ ਤਾਂ ਤੁਹਾਨੂੰ ਬਦਹਜਮੀ ਹੋਊਗੀ ਹੋਊਗੀ। ਸੋ ਇਹਨਾਂ ਤੋਂ ਅਫਾਰੇ ਤੋਂ ਬਚਣ ਲਈ ਤੁਹਾਨੂੰ ਇਹਨਾਂ ਚੀਜ਼ਾਂ ਨੂੰ ਆਪਦੇ ਭੋਜਨ ਤੋਂ ਬਾਹਰ ਕਰਨਾ ਪਊਗਾ। ਦੋਸਤੋ, ਅਸੀਂ ਕਈ ਕੰਮ ਇਦਾਂ ਦੇ ਵੀ ਕਰਦੇ ਹਾਂ ਜਿਨ੍ਹਾਂ ਨਾਲ ਅਸੀਂ ਗੈਸ ਜ਼ਿਆਦਾ ਅੰਦਰ ਲੈ ਜਾਂਦੇ ਹਾਂ। ਆਓ ਜਾਣਦੇ ਹਾਂ ਉਹ ਕਿਹੜੇ ਆ। ਦੋਸਤੋ, ਜਿਹੜੇ ਅਸੀਂ ਕੋਲਡ ਡਰਿੰਕ ਪੀਂਦੇ ਹਾਂ, ਇਹਨਾਂ 'ਚ ਕਾਰਬਨ ਡਾਈਆਕਸਾਈਡ ਦੀ ਮਾਤਰਾ ਬੜੀ ਹੁੰਦੀ ਆ। ਇਹਨਾਂ 'ਚ ਛੋਟੇ ਛੋਟੇ ਗੈਸ ਦੇ ਗੁਬਾਰੇ ਹੁੰਦੇ ਕਾਰਬਨ ਡਾਈਆਕਸਾਈਡ ਦੇ। ਜਦੋਂ ਅਸੀਂ ਇਹਨਾਂ ਨੂੰ ਪੀਂਦੇ ਹਾਂ, ਆਹ ਸਾਡੇ ਪੇਟ ਦੇ ਵਿੱਚ ਜਾ ਕੇ ਰਿਲੀਜ਼ ਕਰ ਦਿੰਦੇ, ਉਸ ਗੈਸ ਨੂੰ ਛੱਡ ਦਿੰਦੇ ਆ, ਜਿਹਦੇ ਨਾਲ ਸਾਡੇ ਗੈਸ ਭਰ ਜਾਂਦੀ ਤੇ ਸਾਨੂੰ ਅਫਾਰਾ ਹੋਣ ਦੀ ਵੀ ਸ਼ਿਕਾਇਤ ਹੋ ਜਾਂਦੀ। ਸੋ ਜ਼ਿਆਦਾ ਕੋਲਡ ਡਰਿੰਕ ਵੀ ਪੀਣਾ ਮਤਲਬ ਗੈਸ ਬਣਨ ਦਾ ਕਾਰਨ ਆ। ਦੋਸਤੋ, ਨੰਬਰ ਦੋ, ਜਦੋਂ ਅਸੀਂ ਕਈ ਵਾਰੀ ਬਬਲ ਗਮ ਚਬਾਉਂਦੇ ਰਹਿੰਦੇ ਹਾਂ, ਕਈਆਂ ਨੂੰ ਆਦਤ ਹੁੰਦੀ ਚਿੰਗਮ ਖਾਣ ਦੀ, ਬਬਲ ਗਮ ਖਾਣ ਦੀ, ਤਾਂ ਉਹ ਵਾਧੂ ਹਵਾ ਨੂੰ ਵੀ ਅੰਦਰ ਲਿਜਾਂਦੇ ਰਹਿੰਦੇ ਆ, ਜਿਹੜੀ ਅੱਗੇ ਜਾ ਕੇ ਤੰਗੀ ਕਰਦੀ, ਗੈਸ ਬਣਨ ਦਾ ਵੀ ਕਾਰਨ ਇਹ ਵੀ ਬਣਦੀ ਆ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਈ ਫਾਈਬਰ ਭੋਜਨ ਦੀ। ਦੋਸਤੋ, ਵੈਸੇ ਤਾਂ ਜਿੰਨਾ ਜਿਹੜੇ ਭੋਜਨ ਵਿੱਚ ਹਾਈ ਫਾਈਬਰ ਹੁੰਦਾ, ਉਹ ਸਾਡੇ ਪਾਚਨ ਸ਼ਕਤੀ ਨੂੰ ਵਧੀਆ ਬਣਾਉਂਦਾ, ਮਤਲਬ ਸਿਹਤ ਲਈ ਵੀ ਉਹ ਠੀਕ ਹੁੰਦਾ। ਪਰ ਕਈ ਵਾਰੀ ਜ਼ਿਆਦਾ ਹਾਈ ਫਾਈਬਰ ਭੋਜਨ ਵੀ ਸਾਡੇ ਅਫਾਰਾ ਕਰਦਾ, ਸਾਡੇ ਗੈਸ ਬਣਾਉਂਦਾ। ਜਿਵੇਂ ਕੁਝ ਕੁ ਬੀਨ ਆ ਗਏ, ਜਿਵੇਂ ਰਾਜਮਾ ਹੋ ਗਈ, ਰੌਂਗੀ, ਲੋਬੀਆ ਦੇ ਵੀ ਬੀਨ ਜਿਹੜੇ ਹੁੰਦੇ ਆ, ਉਹ ਵੀ ਸਾਡੇ ਗੈਸ ਬਣਾਉਂਦੇ ਆ, ਅਫਾਰਾ ਕਰਦੇ ਆ। ਦੋਸਤੋ, ਕਈ ਦਾਲਾਂ ਜਿਵੇਂ ਅਰਹਰ ਦੀ ਦਾਲ, ਮਾਂਹ ਦੀ ਦਾਲ, ਇਹਨਾਂ 'ਚ ਵੀ ਹਾਈ ਫਾਈਬਰ ਜ਼ਿਆਦਾ ਹੁੰਦਾ ਏ, ਫਾਈਬਰ ਕੰਟੈਂਟ ਜ਼ਿਆਦਾ ਹੁੰਦਾ, ਸੋ ਇਹ ਵੀ ਸਾਡੇ ਗੈਸ ਬਣਾਉਂਦੇ ਆ, ਅਫਾਰਾ ਕਰਦੇ ਆ।
ਦੋਸਤੋ, ਜ਼ਿਆਦਾ ਫੈਟ ਵਾਲੀਆਂ ਚੀਜ਼ਾਂ, ਚਰਬੀ ਵਾਲੀਆਂ ਚੀਜ਼ਾਂ ਖਾਣ ਨਾਲ ਵੀ ਸਾਡੇ ਗੈਸ ਬਣਦੀ। ਤਲੀਆਂ ਮਲੀਆਂ ਜਿਹੜੀਆਂ ਜ਼ਿਆਦਾ ਚੀਜ਼ਾਂ, ਉਹ ਖਾਣ ਨਾਲ ਵੀ। ਇਹਨਾਂ ਨਾਲ ਤਾਂ ਬਣਦੀ ਕਿਉਂਕਿ ਪਚਣ ਵਿੱਚ ਇਹ ਬਹੁਤ ਟਾਈਮ ਲੈਂਦੀਆਂ, ਇਹ ਬਹੁਤ ਹੌਲੀ ਪਚਦੀਆਂ, ਜਿਹਦੇ ਨਾਲ ਸਾਡਾ ਪੇਟ ਫੁੱਲ ਜਾਂਦਾ, ਅਫਾਰਾ ਹੋ ਜਾਂਦਾ ਸਾਨੂੰ। ਤੇ ਦੋਸਤੋ, ਜਦੋਂ ਤੁਸੀਂ ਖਾਣੇ 'ਚ ਬਹੁਤ ਜ਼ਿਆਦਾ ਫਰਕ ਰੱਖਦੇ ਹੋ, ਜਿਵੇਂ ਸਵੇਰੇ ਖਾ ਲਿਆ, ਉਸ ਤੋਂ ਬਾਅਦ ਦੁਪਹਿਰੇ ਕੁਝ ਖਾਧਾ ਨਹੀਂ, ਸਿੱਧਾ ਰਾਤ ਨੂੰ ਜਾ ਕੇ ਖਾਧਾ, ਇਹਦੇ ਨਾਲ ਵੀ ਗੈਸ ਬਣਦੀ ਆ, ਕਿਉਂਕਿ ਜਿਹੜੇ ਸਾਡੇ ਅੰਤੜੀਆਂ 'ਚ ਜਿਹੜੇ ਬੈਕਟੀਰੀਆ ਹੁੰਦੇ ਆ, ਸਾਇੰਸ ਮੰਨਦੀ ਆ ਵੀ ਜਦੋਂ ਅਸੀਂ ਕੁਝ ਖਾਂਦੇ ਨਹੀਂ, ਭੁੱਖਾ ਢਿੱਡ ਰੱਖਦੇ ਤਾਂ ਉਹ ਗੈਸ ਬਣਾਉਣਾ ਸ਼ੁਰੂ ਕਰ ਦਿੰਦੇ। ਸੋ ਅੰਤੜੀਆਂ ਨੂੰ ਮਤਲਬ ਕੰਮ ਤੇ ਲਾਉਣ ਲਈ ਕੋਈ ਨਾ ਕੋਈ ਵਿੱਚੋਂ ਥੋੜ੍ਹਾ ਬਹੁਤ ਸਾਨੂੰ ਖਾਂਦੇ ਰਹਿਣਾ ਚਾਹੀਦਾ, ਤਾਂ ਜੋ ਅੰਤੜੀਆਂ ਆਪਦਾ ਕੰਮ ਕਰਦੀਆਂ ਰਹਿਣ ਤੇ ਜਿਹੜੇ ਆ ਬੈਕਟੀਰੀਆ ਉਹ ਗੈਸ ਨਾ ਬਣਾ ਸਕਣ। ਦੋਸਤੋ, ਸਾਨੂੰ ਵਿੱਚੋਂ ਆ ਮੂੰਗਫਲੀ ਦੇ ਦਾਣੇ ਲੈ ਲੈਣੇ ਚਾਹੀਦੇ ਆ ਜਾਂ ਥੋੜ੍ਹੇ ਬਹੁਤੇ ਸਾਨੂੰ ਫਰੂਟ ਖਾ ਲੈਣਾ ਚਾਹੀਦਾ ਵਿੱਚੋਂ ਵਿੱਚੋਂ, ਤਾਂ ਜੋ ਅੰਤੜੀਆਂ ਆਪਦਾ ਕੰਮ ਕਰਦੀਆਂ ਰਹਿਣ ਤੇ ਗੈਸ ਮਤਲਬ ਨਾ ਬਣਾ ਸਕਣ ਬੈਕਟੀਰੀਆ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਜਿਹੜਾ ਪ੍ਰੋਬਾਇਓਟਿਕ ਫੂਡ ਆ। ਕੁਝ ਕੁ ਫੂਡ ਜਿਵੇਂ ਆਪਣਾ ਦਹੀਂ ਹੋ ਗਿਆ, ਲੱਸੀ ਹੋ ਗਈ, ਇਹਨਾਂ 'ਚ ਚੰਗੇ ਬੈਕਟੀਰੀਆ ਪਾਏ ਜਾਂਦੇ ਆ ਜਿਹੜੇ ਸਾਡੇ ਭੋਜਨ ਨੂੰ ਹਜਮ ਕਰਨ 'ਚ ਸਾਡੀ ਮਦਦ ਕਰਦੇ, ਸਾਡੀ ਸਹਾਇਤਾ ਕਰਦੇ ਆ। ਸੋ ਸਾਨੂੰ ਆਪਦੇ ਭੋਜਨ 'ਚ ਲਾਜ਼ਮੀ ਇਹਨਾਂ ਚੀਜ਼ਾਂ ਨੂੰ ਐਡ ਕਰਨਾ ਚਾਹੀਦਾ, ਸਾਨੂੰ ਦਹੀਂ ਜ਼ਰੂਰ ਖਾਣੀ ਚਾਹੀਦੀ। ਕਈ ਲੋਕਾਂ 'ਚ ਮਤਭੇਦ ਇੱਦਾਂ ਦਾ ਬਣਿਆ ਹੋਇਆ ਕਿ ਰਾਤ ਨੂੰ ਦਹੀਂ ਖਾਣਾ ਸਿਹਤ ਲਈ ਹਾਨੀਕਾਰਕ ਹੁੰਦਾ। ਦੋਸਤੋ, ਇਹ ਬਿਲਕੁਲ ਗਲਤ ਗੱਲ ਆ। ਤੁਸੀਂ ਦਹੀਂ ਕਦੋਂ ਵੀ ਖਾ ਸਕਦੇ ਆ, ਸਵੇਰੇ, ਦੁਪਹਿਰੇ, ਸ਼ਾਮ ਨੂੰ, ਡਿਨਰ 'ਚ ਵੀ, ਰਾਤ ਨੂੰ ਵੀ ਖਾ ਸਕਦੇ ਆ। ਸੋ ਦਹੀਂ ਤਾਂ ਬੜਾ ਲਾਭਕਾਰੀ ਆ, ਇਹ 'ਚ ਚੰਗੇ ਬੈਕਟੀਰੀਆ ਹੁੰਦੇ ਆ ਜਿਹੜੇ ਸਾਡੀ ਅੰਤੜੀਆਂ 'ਚੋਂ ਸਾਡੇ ਮਾੜੇ ਬੈਕਟੀਰੀਆ ਨੂੰ ਬਾਹਰ ਕੱਢਦੇ ਆ ਤੇ ਸਾਡੇ ਭੋਜਨ ਨੂੰ ਵੀ ਪਚਾਉਣ 'ਚ ਸਾਡੀ ਸਹਾਇਤਾ ਕਰਦੇ ਆ। ਇਹਨਾਂ ਨੂੰ ਪ੍ਰੋਬਾਇਓਟਿਕ ਫੂਡ ਕਿਹਾ ਜਾਂਦਾ। ਦੋਸਤੋ, ਜਿੱਥੋਂ ਤੱਕ ਨੂਣ ਦਾ ਸਵਾਲ ਆ, ਸਾਨੂੰ ਨਮਕ ਵੀ ਘੱਟ ਖਾਣਾ ਚਾਹੀਦਾ ਕਿਉਂਕਿ ਇਹਦੇ 'ਚ ਸੋਡੀਅਮ ਹੁੰਦਾ। ਸੋਡੀਅਮ ਕੀ ਕਰਦਾ? ਉਹ ਵਾਟਰ ਦੀ ਰਿਟੈਂਸ਼ਨ ਕਰਦਾ, ਸਾਡੇ ਸਰੀਰ 'ਚ ਪਾਣੀ ਨੂੰ ਜਮ੍ਹਾਂ ਕਰਦਾ। ਜਦੋਂ ਸਾਡੇ ਸਰੀਰ 'ਚ ਪਾਣੀ ਜਮ੍ਹਾਂ ਹੋਊਗਾ ਤਾਂ ਸਾਡੇ ਪੇਟ 'ਚ ਵੀ ਅਫਾਰਾ ਹੋਊਗਾ, ਸਾਡੇ ਪੇਟ 'ਚ ਵੀ ਪਾਣੀ ਜਮ੍ਹਾਂ ਹੋਊਗਾ। ਸੋ ਨਮਕ ਦੀ ਮਾਤਰਾ ਸਾਨੂੰ ਆਪਦੇ ਭੋਜਨ 'ਚ ਘਟਾਉਣੀ ਚਾਹੀਦੀ ਆ ਤਾਂ ਕਿ ਵਾਟਰ ਰਿਟੈਂਸ਼ਨ ਸਾਡੀ ਬਾਡੀ 'ਚ ਨਾ ਹੋਵੇ, ਤਾਂ ਅਸੀਂ ਅਫਾਰੇ ਦੀ, ਇਸ ਬਲੋਟਿੰਗ ਦੀ ਸ਼ਿਕਾਇਤ ਤੋਂ ਬਚ ਬਚ ਸਕੀਏ। ਦੋਸਤੋ, ਮੁੱਦੇ ਦੀ ਗੱਲ ਸਿਰਫ ਇਹ ਆਉਂਦੀ ਆ ਵੀ ਜਿਹੜੀ ਸਾਡੇ ਅਫਾਰੇ ਦੀ ਪਰੇਸ਼ਾਨੀ, ਬਲੋਟਿੰਗ ਦੀ ਪਰੇਸ਼ਾਨੀ ਹੈ, ਸਾਡੀ ਲਾਈਫ ਸਟਾਈਲ ਦਾ, ਸਾਡੀ ਜ਼ਿੰਦਗੀ ਜਿਉਣ ਦਾ ਹੀ ਹਿੱਸਾ ਹੈ। ਸੋ ਜੇ ਅਸੀਂ ਇਹਨਾਂ ਗੱਲਾਂ ਨੂੰ ਬਰੀਕੀ ਨਾਲ ਸਮਝਾਂਗੇ, ਇਹਨਾਂ ਤੇ ਅਮਲ ਕਰਾਂਗੇ, ਤਾਂ ਅਸੀਂ ਇਸ ਮੁਸੀਬਤ ਚੋਂ, ਇਸ ਪ੍ਰੋਬਲਮ ਚੋਂ ਬੜੀ ਆਸਾਨੀ ਨਾਲ ਬਾਹਰ ਨਿਕਲ ਸਕਦੇ ਹਾਂ। ਸੋ ਇਹ ਜਿਹੜੀ ਜਾਣਕਾਰੀ ਆ, ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਜਦੋਂ ਅਸੀਂ ਹਸਪਤਾਲ ਹੁੰਨੇ ਆ, ਅਸੀਂ ਇਕੱਲੇ ਇਕੱਲੇ ਮਰੀਜ਼ ਨੂੰ ਇਹ ਗੱਲਾਂ ਨਹੀਂ ਦੱਸ ਸਕਦੇ। ਸੋ ਆਹ ਵੀਡੀਓ ਦਾ ਇੱਕ ਬੜਾ ਵਧੀਆ ਮਾਧਿਅਮ ਹੁੰਦਾ, ਇਹਦੇ ਰਾਹੀਂ ਬਹੁਤ ਲੋਕਾਂ ਤੱਕ ਗੱਲ ਪਹੁੰਚ ਜਾਂਦੀ ਆ। ਸੋ ਆਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਵੀ ਫੋਲੋ ਕਰ ਲਓ, ਤਾਂ ਜੋ ਅਗਲੀਆਂ ਵੀਡੀਓ ਵੀ ਜਿਹੜੀਆਂ ਮੈਂ ਬਣਾਉਣਾ ਏ ਸਿਹਤ ਸੰਬੰਧੀ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਸੋ ਇਜਾਜ਼ਤ ਲੈਣਾ, ਧੰਨਵਾਦ।